ਭਾਜੀ, ਤੁਸੀਂ ਪਹੁੰਚ ਗਏ ਸੀ ਮੌਕੇ ਤੇ, ਕੀ ਹਾਲਾਤ ਸੀ ਉਸ ਵੇਲੇ?
ਮੈਂ ਆਪਣੀ ਵਾਈਫ ਨਾਲ ਜੀ ਬਾਜ਼ਾਰੋਂ ਜਾ ਰਿਹਾ ਸੀਗਾ ਤੇ ਜਦੋਂ ਜਾ ਰਿਹਾ ਸੀ, ਐਟ ਏ ਟਾਈਮ ਦੇਖਿਆ ਕਿ ਉਰੇ ਇੱਕ ਐਕਸੀਡੈਂਟ ਹੋਇਆ ਪਿਆ, ਲੋਕੀ ਸਾਰੇ ਇਕੱਠੇ ਹੋਏ ਪਏ। ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀਗੀ। ਹਾਂਜੀ।
ਕੁੜੀ ਕੌਣ ਸੀਗੀ, ਕੁਛ ਹੈ ਪਹਿਚਾਣ?
ਕੁੜੀ ਦਾ ਕੁਛ ਨਹੀਂ, ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ। ਉਹ ਚੰਡੀਗੜ੍ਹ ਦੀ ਜਿਹੜਾ ਉਹ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਦਿਖਾ ਰਿਹਾ।
ਉਮਰ ਕਿੰਨੀ ਕੁ ਲੱਗਦੀ ਹੈ ਵੀਰੇ ਇਹਦੀ?
ਉਮਰ ਹੋਏਗੀ ਜੀ ਚੌਵੀ ਪੱਚੀ ਪੱਚੀ ਕੁ ਸਾਲ ਦੀ ਹੋਏਗੀ ਕੁੜੀ।
ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ?
ਨਹੀਂ, ਇਹ ਨਹੀਂ ਕਨਫਰਮ ਹੋਇਆ। ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ, ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਅ, ਰਕੇਸ਼ ਹੈਗਾ, ਰਕੇਸ਼ ਦਾ ਬ੍ਰਦਰ ਹੈ ਉਹ ਉਹ ਵੀ ਕਹਿੰਦੇ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ ਤਿੰਨ?
ਇਕੱਠਾ ਹੀ ਹੋਇਆ ਜੀ, ਇਕੱਠਾ। ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ, ਮੇਰੇ ਖਿਆਲ ਤੇ ਨਾ ਨਾ ਕਰਦੇ ਇੱਕ ਸੌ ਤੀਹ ਚਾਲੀ ਦੀ ਸਪੀਡ ਹੋਣੀ ਜਿਹੜੀ ਐਕਟਿਵਾ ਦਾ, ਉਹ ਜਿਹੜੀ ਕਰੇਟਾ ਗੱਡੀ ਤੇ ਐਕਸੀਡੈਂਟ ਹੋਇਆ ਤੇ ਉਹਨੇ ਲਿਆ ਕੇ ਪਹਿਲਾਂ ਸਿੱਧਾ ਕੁੜੀ 'ਚ ਮਾਰੀ, ਕੁੜੀ ਤੋਂ ਨਾਲ ਹੀ ਗੱਡੀ ਬ- ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ 'ਚ ਲੱਗੀ। ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ, ਇੱਕ ਦਾ ਤਾਂ ਘਰ ਚਲੋ ਨਾਲ ਸੀਗਾ, ਉਹਨੂੰ ਫਟਾਫਟ ਨਾਲ ਲੈ ਗਏ। ਜਦੋਂ ਕੁੜੀ ਨੂੰ ਦੇਖਿਆ, ਉਹ ਮਰੀ ਪਾਈ ਗਈ।
ਜਿਹੜਾ ਤੁਸੀਂ ਜ਼ਖਮੀ ਦੱਸ ਰਹੇ ਹੋ, ਉਹ ਉਰੇ ਨੇੜੇ ਦੇ ਰਹਿਣ ਵਾਲੇ ਨੇ?
ਹਾਂਜੀ ਹਾਂਜੀ, ਉਹਨਾਂ ਨੇੜੇ ਦੇ ਹੀ ਰਹਿਣ ਵਾਲੇ ਆ, ਸਾਡੇ ਅਮ, ਅ, ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ ਤੇ ਉਹਨਾਂ ਦਾ ਪਰਿਵਾਰ ਹੁਣੀ ਆਇਆ ਸੀਗਾ। ਅਸੀਂ ਉਹੀ ਗੱਲ ਕੀਤੀ ਹੈ ਸਾਰੀ ਕਿ ਜਿਵੇਂ ਵੀ ਹੋਏਗੀ, ਬਸ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜੇ ਜਿਹੜੀ ਜਾਨ ਚਲੀ ਗਈ, ਉਹ ਖੇਡ ਤਾਂ ਹੈ ਨਹੀਂ, ਉਹ ਵੀ ਕਿਸੇ ਪਰਿਵਾਰ ਦੀ ਸੀਗੀ, ਉਹਦੀ ਵੀ ਛੋਟੀ ਜਿਹੀ ਬੇਟੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਜ਼ਖਮੀ ਹੋਏ ਠੀਕ ਨੇ ਵੈਸੇ?
ਨਹੀਂ ਨਹੀਂ, ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਾਫੀ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਪਤਾ ਜੀ, ਜਿਹਦੀ ਛੋਟੀ ਬੇਟੀ ਕਿਹਾ ਤੁਸੀਂ, ਉਹ ਕਿਵੇਂ ਜਾਣਦੇ ਹੋ, ਕਿਵੇਂ ਲੋਕਲ ਸੀ, ਕਿਵੇਂ ਜੀ?
ਹਾਂਜੀ। ਨਹੀਂ ਜੀ, ਉਹਦੇ ਜਿਹੜਾ ਮੋਬਾਈਲ ਸੀ ਨਾ ਜੀ, ਮੋਬਾਈਲ ਤੇ ਛੋਟੀ ਗੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀਗੀ, ਉਸ ਤੋਂ ਪਤਾ ਚੱਲਿਆ ਕਿ ਉਹਦੀ ਛੋਟੀ ਗੁੜੀਆ ਹੈਗੀ ਹੈ। ਨਾ ਅਸੀਂ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਮਗਰ ਫੋਨ ਖੁੱਲਿਆ ਨਹੀਂ। ਇੱਕ ਫੋਨ ਸੀਗਾ, ਇੱਕ ਸੋਨੇ ਦੀ ਚੈਨ ਸੀਗੀ, ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ।
ਸਰ, ਇਹ ਕੀ ਹੋਇਆ ਜੀ?
ਇਹ ਸਾਨੂੰ ਇੱਕ ਇਤਲਾਹ ਮਿਲੀ ਸੀ, ਇੱਥੋਂ ਫੋਨ ਗਿਆ ਸੀ ਮੁਹੱਲੇ ਚੋਂ ਕਿਸੇ ਦਾ ਵੀ ਇੱਕ ਐਕਸੀਡੈਂਟ ਹੋਇਆ ਅ, ਕਾਰ ਦਾ ਤੇ ਐਕਟਿਵਾ ਸਵਾਰ ਦਾ। ਅਸੀਂ ਮੌਕੇ ਤੇ ਪਹੁੰਚੇ ਤੇ ਡਿਊਟੀ ਅਫਸਰ ਭੇਜਿਆ, ਮੈਂ ਮੌਕੇ ਤੇ ਖੁਦ ਆਇਆ ਜੀ ਤੇ ਇੱਕ ਐਕਟਿਵਾ ਸਵਾਰ ਲੜਕੀ ਦੀ ਡੈਥ ਹੋ ਗਈ ਹੈ ਤੇ ਇੱਕ ਬੰਦਾ ਐਕਟਿਵਾ ਸਵਾਰ, ਦੂਜੀ ਦਾ ਐਕਟਿਵਾ ਸਵਾਰ, ਉਹ ਇੰਜਰਡ ਹੈ ਜੀ, ਉਹਨੂੰ ਹਸਪਤਾਲ ਇਲਾਜ ਵਾਸਤੇ ਭੇਜਿਆ।
ਤੇ ਮੌਕੇ ਤੇ ਅਸੀਂ ਬੜੀ ਬਣਦੀ ਕਾਰਵਾਈ ਉਹਦੇ ਸਟੇਟਮੈਂਟ ਲੈ ਕੇ ਅਸੀਂ ਉਹਤੇ ਕਾਰਵਾਈ ਕਰਕੇ ਬਿਆਨ ਦਰਜ ਕਰਕੇ ਫਿਰ ਦਰਜ ਕਰ ਦਾਂਗੇ।
ਤੇ ਕਾਰ ਵਾਲਾ ਸਰ ਕਾਬੂ ਆ ਗਿਆ ਜੀ?
ਨਹੀਂ, ਕਾਰ ਵਾਲੇ ਨਹੀਂ ਕਾਬੂ ਆਇਆ ਜੀ। ਕਾਰ ਵਾਲਾ ਇੱਥੇ ਆਪਣੇ ਕਾਰ ਖੜੀ ਜਾਂਦੀ, ਕਾਰ ਅਸੀਂ ਉਹਨੂੰ ਟੋ ਕਰ ਰਹੇ ਹਾਂ ਤੇ ਕਾਰ ਦੀ ਪਰਚਾ ਦੇ ਕੇ ਗ੍ਰਿਫਤਾਰੀ ਕਰ ਲਾਂਗੇ।
ਤੇ ਕੁੜੀ ਦਾ ਪਤਾ ਚੱਲਿਆ ਜੀ ਕੌਣ ਹੈ, ਕਿੱਥੇ ਦੀ ਹੈ ਜੀ?
ਕੁੜੀ ਦਾ ਜੇ ਫੋਨ ਦਾ ਲੋਕ ਆ ਰਿਹਾ ਤੇ ਜਿਹੜਾ ਉਹਦਾ ਇੱਕ ਲਾਇਸੈਂਸ ਮਿਲਿਆ, ਉਹ ਤੇ ਚੰਡੀਗੜ੍ਹ ਦਾ ਐਡਰੈਸ ਹੈ ਉਹਦਾ।
ਜੀ।
ਉਹ ਅਸੀਂ ਵੈਰੀਫਾਈ ਕਰਕੇ ਉਹਦੇ ਮਾਪਿਆਂ ਨੂੰ ਇਤਲਾਹ ਦੇ ਰਹੇ ਹਾਂ, ਜਿਹੜਾ ਸਭ ਤੋਂ ਜ਼ਰੂਰੀ ਹੈ। ਅਸੀਂ ਪਹਿਲਾਂ ਇੱਥੋਂ ਫ੍ਰੀ ਹੋ ਕੇ ਨਾਲ ਦੀ ਨਾਲ ਉਹਦੇ ਵੈਰੀਫਾਈ ਕਰਕੇ ਉਹਦੇ ਮਾਪਿਆਂ ਨੂੰ ਇਤਲਾਹ ਦਿੰਦੇ ਹਾਂ, ਜਿੰਦਾ ਬੱਚਾ ਉਹਨੂੰ ਪਤਾ ਲੱਗਣਾ ਚਾਹੀਦਾ।
ਕਿੰਨੀ ਕੁ ਉਮਰ ਦੀ, ਕੁਝ ਅੰਦਾਜ਼ਾ ਸਰ ਕੁੜੀ ਦਾ?
ਉਹ ਦੇਖਣ ਨੂੰ ਕੋਈ ਬਾਈ ਤੇਈ ਚੌਵੀ ਸਾਲ ਦੀ ਲੱਗਦੀ ਹੈ ਇੰਨੇ।
ਠੀਕ ਹੈ, ਲ- ਪਤਾ ਚੱਲਿਆ ਸਰ ਕਿਸ ਦੀ ਗਲਤੀ ਸੀ, ਕਿਆ ਕਾਰਨ ਕਿਆ ਰਿਹਾ ਜੀ?
ਹਾਂਜੀ, ਇੱਥੇ ਮੌਕੇ ਦੇ ਹਿਸਾਬ ਨਾਲ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਐਕਟਿਵਾ ਵੀ ਟੁੱਟੀਆਂ ਪਈਆਂ ਦੋਨੇ।
ਹੂੰ ਹੂੰ
ਅਸੀਂ ਉਹਨਾਂ ਦੀ ਫੋਟੋਗ੍ਰਾਫੀ ਕਰ ਲਈ, ਸਾਰਾ ਕੁਝ ਕਰ ਲਿਆ ਤੇ ਅੱਜ ਪਰ ਲਾ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੋਏਗੀ ਉਹ ਪੂਰਾ ਆਪਾਂ ਕਰਕੇ ਇਹਨਾਂ ਨੂੰ ਇਨਸਾਫ ਦਵਾਵਾਂਗੇ ਬਾਹਰ।
ਠੀਕ ਸਰ।